ਸਤਿ ਸ਼੍ਰੀ ਅਕਾਲ ਜੀ, mosam punjab 'ਚ ਸਵਾਗਤ ਕਰਦੇ ਹਾਂ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਮੌਸਮ ਦੀ ਅਪਡੇਟ ਲਈ ਸਾਡੇ Facebook page, WhatsApp channel ਅਤੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ। ਹੇਠਾਂ ਦਿੱਤੇ ਲਿੰਕ ਰਾਹੀਂ ਤੁਸੀਂ Telegram ਤੇ ਵੀ ਜੁੜ ਸਕਦੇ ਹੋ। ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਖੇਤਰਾਂ 'ਚ ਗਰਮੀ ਤੋਂ ਕਦੋਂ ਰਾਹਤ ਮਿਲਣ ਦੇ ਆਸਾਰ ਨੇ, ਵੀਡੀਓ ਰਾਹੀਂ ਅਪਡੇਟ ਸਾਂਝੀ ਕਰਾਂਗੇ। ਕੱਲ੍ਹ ਯਾਨੀ 18 ਮਈ ਦੇ ਦਿਨ ਦੇ ਮੌਸਮ ਦੀ ਗੱਲ ਕਰੀਏ ਤਾਂ ਪੰਜਾਬ ਦੇ ਮਾਝੇ, ਦੁਆਬੇ, ਪੂਰਬੀ ਮਾਲਵੇ ਅਤੇ ਪੱਛਮੀ ਮਾਲਵੇ ਦੇ ਜ਼ਿਆਦਾਤਰ ਖੇਤਰਾਂ 'ਚ ਸਵੇਰ ਵੇਲੇ ਮੌਸਮ ਖੁਸ਼ਕ ਅਤੇ ਸਾਫ਼ ਦਰਜ ਕੀਤਾ ਜਾ ਸਕਦਾ ਹੈ। ਬੀਤੇ ਕਈ ਦਿਨਾਂ ਤੋਂ ਤੇਜ਼ ਗਰਮੀ ਮਹਿਸੂਸ ਕੀਤੀ ਜਾ ਰਹੀ ਹੈ। ਵਧੇ ਹੋਏ ਤਾਪਮਾਨ ਨਾਲ ਵਧੀ ਹੋਈ ਤਪਸ਼ ਵਾਲੀ ਗਰਮੀ ਨੇ ਲੋਕਾਂ ਦਾ ਬੁਰਾ ਹਾਲ ਕੀਤਾ ਹੋਇਆ ਹੈ। 17 ਮਈ ਦੀ ਸ਼ਾਮ ਤੋਂ ਹੀ ਇੱਕ ਹਲਕੇ ਪੱਧਰ ਦੇ ਪੱਛਮੀ ਸਿਸਟਮ ਦਾ ਪ੍ਰਭਾਵ ਦੇਖਣ ਨੂੰ ਮਿਲਿਆ। ਪੰਜਾਬ ਦੇ ਕੁਝ ਖੇਤਰਾਂ 'ਚ 17 ਮਈ ਦੀ ਸ਼ਾਮ ਤੋਂ ਹਨੇਰੀ ਨਾਲ ਹਲਕੇ ਮੀਂਹ ਦੀ ਕਾਰਵਾਈ ਦਰਜ ਕੀਤੀ ਗਈ। 18 ਮਈ ਦੀ ਸਵੇਰ ਵੇਲੇ ਮੌਸਮ ਸਾਫ਼ ਬਣੇ ਰਹਿਣ ਦੇ ਆਸਾਰ ਨੇ। ਦੁਪਹਿਰ ਬਾਅਦ ਧੁੱਪ ਛਾਂ ਵਾਲਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ। ਤੇਜ਼ ਧੁੱਪ ਮਗਰੋਂ ਅਚਾਨਕ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ ਹੈ। ਦੁਪਹਿਰ ਬਾਅਦ ਹਨੇਰੀ ਨਾਲ ਗਰਜ ਲਿਸ਼ਕ ਵਾਲੇ ਬੱਦਲਾਂ ਨਾਲ ਹਲਕੇ ਮੀਂਹ ਦੀ ਗਤੀਵਿਧੀਆਂ ਪੰਜਾਬ ਦੇ ਕੁਝ ਖੇਤਰਾਂ 'ਚ ਦੇਖਣ ਨੂੰ ਮਿਲ ਸਕਦੀਆਂ ਨੇ। 19 ਮਈ ਦੇ ਦਿਨ ਦੇ ਮੌਸਮ ਦੀ ਗੱਲ ਕਰੀਏ ਤਾਂ ਪੰਜਾਬ ਦੇ ਮਾਝੇ, ਦੁਆਬੇ, ਪੂਰਬੀ ਮਾਲਵੇ ਅਤੇ ਪੱਛਮੀ ਮਾਲਵੇ ਦੇ ਜ਼ਿਆਦਾਤਰ ਖੇਤਰਾਂ 'ਚ ਮੌਸਮ ਸਾਫ਼ ਅਤੇ ਖੁਸ਼ਕ ਦੇਖਣ ਨੂੰ ਮਿਲ ਸਕਦਾ ਹੈ। ਤੇਜ਼ ਧੁੱਪ ਅਤੇ ਤਾਪਮਾਨ 'ਚ ਵਾਧਾ ਮਹਿਸੂਸ ਕੀਤਾ ਜਾ ਸਕਦਾ ਹੈ। ਲੂ ਚੱਲਣ ਦੀ ਸੰਭਾਵਨਾ ਵੀ ਹੈ। ਦੁਪਹਿਰ ਬਾਅਦ ਬੱਦਲਵਾਹੀ ਨਾਲ ਹਲਕੀ ਹਲਚਲ ਪੰਜਾਬ ਦੇ ਕੁਝ ਖੇਤਰਾਂ 'ਚ ਦੇਖਣ ਨੂੰ ਮਿਲ ਸਕਦੀ ਹੈ। ਧੂੜ ਭਰੀ ਹਨੇਰੀ ਚੱਲਣ ਦੀ ਸੰਭਾਵਨਾ ਵੀ ਹੈ। 19 ਮਈ ਤੋਂ ਬਾਅਦ ਮੌਸਮ ਮੁੜ ਫੇਰ ਤੋਂ ਖੁਸ਼ਕ ਅਤੇ ਸਾਫ਼ ਦਰਜ ਕੀਤਾ ਜਾ ਸਕਦਾ ਹੈ। ਤਾਪਮਾਨ 40 ਡਿਗਰੀ ਸੈਲਸੀਅਸ ਤੋਂ ਪਾਰ ਵਧਣ ਦੇ ਆਸਾਰ ਨੇ। ਲੂ ਅਤੇ ਗਰਮੀ ਮੁੜ ਫੇਰ ਤੋਂ ਲੋਕਾਂ ਨੂੰ ਸਤਾ ਸਕਦੀ ਹੈ। ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤਾਂ ਹਲਕੇ ਪੱਛਮੀ ਸਿਸਟਮ ਦੀ ਆਵਾਜਾਈ ਦਾ ਸਿਲਸਿਲਾ ਵੀ ਦੇਖਣ ਨੂੰ ਮਿਲ ਸਕਦਾ ਹੈ। ਇਹ ਸੀ ਮੌਸਮ ਦੀ ਅਪਡੇਟ। ਮੌਸਮ ਦੀ ਹੋਰ ਅਪਡੇਟ ਲਈ ਸਾਡੇ Facebook ਪੇਜ ਅਤੇ YouTube channel ਨਾਲ ਜੁੜੇ।